ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਸ਼ੇਖਪੁਰੇ ਦੀ ਧਰਤੀ ਤੇ। ਦੋ ਬਾਹਰੋਂ ਦਾ ਕਾਸਕੋ ਕ੍ਰਿਕਟ ਟੂਰਨਾਮੈਂਟ, ਅੱਜ ਫਾਈਨਲ ਦਿਨ ਜੀ। ਬਹੁਤ ਵਧੀਆ ਪਲੇਅਰ ਪੁੱਜੇ ਹੋਏ ਨੇ। ਸੰਗਤ ਖੁਰਦ ਦੇ ਵਿੱਚ ਜਸ਼ਨ ਗਿੱਦੜਬਾਹੇ ਵਾਲਾ ਖੇਡ ਰਿਹਾ ਜੀ, ਇੱਕ ਪਲੇਅਰ ਹੋਰ ਖੇਡ ਰਿਹਾ। ਗੱਗੂ ਗਿੱਲ ਵੀ ਆ ਗਿਆ, ਗੋਪੀ ਮੰਡ ਵਾਲਾ ਵੀ ਆ ਗਿਆ। ਬਹੁਤ ਸਟਾਰ ਜਿਹੜੇ ਪਹੁੰਚੇ ਹੋਏ ਨੇ ਜੀ। ਖੁਸ਼ਾ ਦੋਦੇ ਵਾਲਾ ਪਹੁੰਚਿਆ ਹੋਇਆ ਹੈ ਤੇ ਅੱਜ ਫਾਈਨਲ ਦਿਨ ਹੈ ਜੀ। ਗਾਂਹ ਚੱਲਦੇ ਹਾਂ ਹੁਣ ਆਪਾਂ। ਇਹ ਆਪਾਂ ਇੱਧਰਲੀ ਸਾਈਡ ਆਏ ਸੀਗੇ ਜੀ, ਜਿੱਧਰਲੇ ਪਾਸੇ ਪਲੇਅਰਾਂ ਦੀਆਂ ਗੱਡੀਆਂ ਖੜ੍ਹੀਆਂ ਨੇ, ਯਾਨੀ ਕਿ ਪਾਰਕਿੰਗ ਹੈ। ਲਓ ਜੀ, ਲਓ ਜੀ, ਇਹ ਹੈਗੇ ਨੇ ਮੁੰਡੇ ਆਪਣੇ ਮੈਸਰਖਾਨੇ ਵਾਲੇ।
ਅਗਲਾ ਦੂਜਾ ਕੁਆਟਰ ਜਿਹੜਾ ਖੇਡਿਆ ਜਾਣਾ ਦੋਨੋਂ ਟੀਮਾਂ ਦਾ।
ਲਓ ਜੀ, ਵੇਖੋ ਗਰਾਊਂਡ ਦੇ ਵਿੱਚ ਮੈਚ ਸ਼ੁਰੂ ਹੋਣ ਲੱਗਾ ਜੀ, ਤੁੰਗ ਵਾਲੀ ਤੇ ਸੰਗਤ ਖੁਰਦ। ਤੁੰਗ ਵਾਲੀ ਦੀ ਟੀਮ ਦੇ ਲਈ ਬਈ ਫੁੱਲੂ ਮਿੱਠੀ ਵਾਲਾ ਕੋਹਲੀ ਤੇ ਜੋਤੀ ਖੇਡਦਾ ਹੈ। ਉਧਰਲੇ ਪਾਸੇ ਜਸ਼ਨ ਗਿੱਦੜਬਾਹੇ ਵਾਲਾ ਤੇ ਨਾਲ ਮੰਨੂ ਹਿਰਨ ਵਾਲੀ ਵਾਲਾ ਆਇਆ ਹੋਇਆ ਬਈ ਅੱਜ ਸੰਗਤ ਖੁਰਦ ਦੀ ਟੀਮ ਦੇ ਲਈ। ਲਓ ਜੀ, ਜੁੜੇ ਰਹੋ ਆਪਣੇ YouTube channel ਦੇ ਨਾਲ। ਜਿਹੜੇ ਜਿਹੜੇ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਅੱਜ ਦੇ ਬੁਲਾਰੇ ਨੇ ਕਾਕਾ ਭਾਈ ਰੂਪਾ, ਸੋਨੂ ਉਸਤਾਦ ਜੀ, ਖੁਸ਼ੀ ਗੁਰੂ ਸਰ ਤੇ ਸਾਡੇ ਉਸਤਾਦ ਲੱਖੀ ਲਹਿਰਾ ਜੀ ਪੁੱਜੇ ਹੋਏ ਨੇ। ਤੁਸੀਂ ਇਕੱਠ ਦੇਖ ਸਕਦੇ ਹੋ ਜੀ।
ਸਮਾਂ ਨਿਕਲਿਆ, ਉਹ ਸਮਾਂ ਜਿਹੜਾ ਕੱਢਿਆ ਲਹਿਰੇ ਵਾਲੇ ਲੱਕੀ ਨੇ, ਕਿਉਂਕਿ ਪਿਆਰ ਹੈ ਕਿ
ਬਹੁਤ ਚੰਗੀਆਂ ਟੀਮਾਂ ਪੁੱਜੀਆਂ ਹੋਈਆਂ ਨੇ ਜੀ, ਬਹੁਤ ਵਧੀਆ ਪਲੇਅਰ ਪੁੱਜੇ ਹੋਏ ਨੇ। ਅੱਜ ਫਾਈਨਲ ਦਿਨ ਆ।
ਵਿਸ਼ੇਸ਼ ਸਨਮਾਨ ਤੇ ਕੀਤਾ ਜਾ ਰਿਹਾ ਲੱਕੀ ਲਹਿਰਾ
ਭਾਈ ਜੀ। ਖੁਸ਼ੀ ਮਿੱਡਾ ਜੀ ਪੁੱਜੇ ਹੋਏ ਨੇ।
ਨਾਲ ਹੀ Nonu Chauke ਵਾਲਾ ਭਰਾ ਸਾਡਾ ਜਿਹੜਾ ਮਾਈਕ ਦੇ ਉੱਪਰ ਆ ਜਾਵੇ।
ਲਓ ਜੀ, ਮੈਚ ਦੇਖੋ ਜੀ, ਖੜਕੇ ਦੜਕੇ ਵਾਲਾ ਮੈਚ ਆ।
ਪਾਸੇ ਬੈਠ ਕੇ ਚੋਟੀ ਦਾ ਜਿਹੜਾ ਕਿਤੇ ਸ਼ੁਰੂ ਆ ਰਿਹਾ ਹੈ। ਇੱਕ ਪਾਸੇ ਕਹਿੰਦੇ ਆਹ ਫਿਰਨਾ ਦੀ
ਦੇਖੋ ਜੀ ਕੌਣ ਆ ਰਿਹਾ ਹੈ।
ਮੁੰਡਾ ਰਾਜਸਥਾਨ ਦਾ ਕਹਿੰਦੇ।